ਬੰਦਾ ਆਂਹਦਾ, ਤੈਨੂੰ ਰੋਟੀ ਨਹੀਂ ਮਿਲੀ ਉਦਣ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ? ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ? ਇੱਧਰ ਆ, ਆਹ ਟਰਾਲੀਆਂ ਨੇ, ਟਰਾਲੀਆਂ ਆਉਣ ਡੀਆਂ ਰਾਸ਼ਨ ਦੀਆਂ, ਆਹ ਵੇਖੋ, ਆਹ ਸਾਰਾ ਕੁਝ ਲੋਕ ਮੋੜ ਮੋੜ ਕੇ ਖੜਨ ਡਏ ਤੁਹਾਡੇ ਕੋਲ। ਤੂੰ ਇੱਥੇ ਧੂ ਧੂ ਕੇ, ਉਹ ਮੈਂ ਵੇਖਣ ਡਿਆ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂ ਕੇ ਵਿਹਲੀ ਕਰਨੀ ਆ। ਹੈਂ? ਭਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ?
ਬੋਲੋ, ਬੋਲੋ, ਇੰਨੇ ਜਣੇ।
ਦੱਸੋ। ਕਿਹੜੀ ਚੀਜ਼ ਦੀ ਜ਼ਰੂਰਤ ਆ?
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਘਰ ਆ ਸਾਹਮਣੇ ਆ ਥੱਲੇ।
ਹਾਂਜੀ।
ਐਵੇਂ ਤੁਹਾਡੇ ਝੂਠ ਮਾਰੀਏ?
ਹਾਂ, ਨਹੀਂ, ਨਹੀਂ।
ਕ੍ਰਿਸ਼ਨਾ ਦੇ ਮਹੱਲਾ ਇੱਥੇ ਸਾਡੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਵਾਸਤੇ, ਡੇਰਾ ਬਾਬਾ ਨਾਨਕ ਦਾ ਡੇਰੇ ਦੇ ਵੀ ਬੰਦੇ ਹੀ ਨੇ।
ਹਾਂ।
ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ, ਸਾਡੇ ਮਹੱਲੇ ਦੇ ਮੁੰਡੇ ਖਲੋਤੇ ਆ।
ਕੋਈ ਨਹੀਂ ਤੁਹਾਨੂੰ ਕੋਈ?
ਨਾ, ਸਵੇਰ ਦਾ ਕੀ, ਉਦਣ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਆ।
ਹਾਂ।
ਕਸਮ ਵਾਲੀ ਗੱਲ, ਕੋਈ ਦਿਹਾੜੀ ਨਹੀਂ ਲੱਗਣ ਡਈ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਆ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੇ। ਕੋਈ ਨਹੀਂ ਆਇਆ ਗੁਰੂ ਦਾ ਪਿਆਰਾ।
ਅਸੀਂ ਦਿੰਦੇ ਆ ਨਾ ਮੈਸੇਜ ਜਾ ਕੇ।
ਉਦਾਂ ਹੀ ਮਤਲਬ ਤੁਸੀਂ ਸਾਫ਼ ਜੇ ਕੋਈ ਮਤਲਬ ਰਾਸ਼ਨ
ਬਿਲਕੁਲ ਸਾਫ਼।
ਨਹੀਂ, ਘਰ ਤੁਹਾਡੇ ਡੁੱਬੇ ਆ?
ਪਾਣੀ ਦਾ
ਮੈਂ ਨਾ ਵੇਖ ਲਓ, ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕਿੱਥੋਂ
ਇੱਧਰ ਟਾਈਮ ਪਾਸ ਇੱਧਰ ਨੂੰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਇਹ ਰੋਟੀ ਪਾਣੀ ਕੋਈ ਨਹੀਂ, ਰੋਟੀ ਪਾਣੀ?
ਸਿਰਫ ਇੱਕ ਦਿਨ ਸਾਡੇ ਉਹ ਮਹੱਲੇ ਦੇ ਕੇ ਗਏ ਅੰਕੁਰ ਨਰੂਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ, ਚਰਚ ਵਾਲੇ ਜਾਂ ਕੋਈ ਇਹ ਚੀਜ਼ ਦਾ ਨਹੀਂ।
ਬਾਕੀ ਹੋਰ ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦਣ?
ਨਹੀਂ ਮਹਾਰਾਜ।
ਬੱਲੇ, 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 ਬੱਲੇ। ਤੇ ਇੱਥੇ ਇੰਨੇ, ਮੇਰੀ ਗੱਲ ਸੁਣ, ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੈਨ ਆਉਣ ਡੀਆਂ, ਉਹ ਕਿੱਧਰ ਜਾਣ ਡੀਆਂ?
ਕਿੰਨੇ? ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮਾੜਾ ਜਿਹਾ।
ਹਾਂ।
ਸਾਈਡ ਹੋਈਂ।
ਆਓ, ਆਓ ਵੇ, ਇੱਧਰ ਪਰੇ ਹੋ, ਤੂੰ ਵੀ ਇੱਧਰ ਜਾ, ਤੂੰ ਵੀ ਇੱਧਰ ਹੋ। ਹਾਂ।
ਆਹ ਬਾਪੂ ਜੀ ਕੀ ਕਰ ਰਹੇ ਆ?
ਉਹ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਆਹਨਾ ਕੋਈ ਆਇਆ ਨਹੀਂ।
ਤੂੰ ਆਹਨਾ।
ਉਹ ਕਿੱਥੋਂ ਆਇਆ?
ਹੈਂ? ਉਹ ਕੀ ਕਰਨ ਡਿਆ? ਹੁਣੇ ਹਾਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਧੂ ਕੇ ਮਿੰਟੋ ਮਿੰਟੀ ਗੱਟੇ ਲਾਹ ਕੇ ਨੱਠ ਗਏ ਆ।
ਇਹ ਪੱਖੋਕੀ ਦੇ ਨੇ, ਸਾਡਾ ਸ਼ਹਿਰ ਚ ਪੈਂਦਾ।
ਹਾਂ। ਬਾਬਾ, ਬਾਬਾ, ਮੇਰੀ ਗੱਲ ਸੁਣ, ਉਰੇ ਆ। ਉਹ ਕਿਹਨੇ ਦਿੱਤਾ ਤੈਨੂੰ ਸਮਾਨ?
ਉਹ ਟਰਾਲੀ ਹੁਣੇ ਗਈ ਆ।
ਹੁਣੇ ਗਈ ਆ।
ਉਦਣ ਦਾ ਅੱਜ ਹੀ ਮਿਲਿਆ ਤੁਹਾਨੂੰ ਕੋਈ ਕਿ ਮਿਲ ਰਿਹਾ ਉਦਣ ਦਾ?
ਮਿਲਦਾ ਵਾ?
ਇਹ ਮੁੰਡੇ ਆਂਹਦੇ।
ਆਹ ਮੁੰਡਾ ਆਂਹਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨਹੀਂ ਗਏ।
ਹੈਂ?
ਨਹੀਂ।
ਤਿੰਨ ਜਣੇ ਆ ਡੰਗਰਾਂ ਵਾਲੇ ਇੱਥੇ।
ਹਾਂ।
ਜੋ ਮਰਜ਼ੀ ਹੋਵੇ।
ਹਾਂ।
ਵੇਖੋ, ਉਹ ਬੀਬੀਆਂ ਜਾ ਰਹੀਆਂ, ਵੇਖੋ ਉਹਨਾਂ ਦੇ ਝੋਲੇ ਵੇਖੋ।
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ ਆ।
ਹਾਂ।
ਸਰਪੰਚ ਸਾਹਿਬ, ਉਹ ਵੇਖੋ ਬੀਬੀਆਂ, ਉਹ ਵੇਖੋ ਝੋਲੇ ਵੇਖੋ।
ਹਾਂ, ਇੱਧਰ ਆਓ ਯਾਰ, ਆਓ, ਆਓ ਯਾਰ। ਕੁਛ ਨਹੀਂ ਮਿਲਿਆ ਤੁਹਾਨੂੰ ਉਦਣ ਦਾ? ਲੰਗਰ ਪਾਣੀ ਕੁਛ ਨਹੀਂ ਮਿਲਦਾ ਪਿਆ ਤੁਹਾਨੂੰ? ਹੈਂ?
ਕੁਛ ਨਹੀਂ ਮਿਲਿਆ।
ਤੇ ਆਹ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈਂ?
ਸਾਨੂੰ ਨਹੀਂ ਆ, ਪਰੇ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ।
ਪਾਕਿਸਤਾਨ?
ਉਹ ਟਰਾਲੀਆਂ ਵਾਲੇ ਲਿਆਈ ਆ।
ਟਰਾਲੀ ਵਾਲੇ ਕੋਲ ਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮਿਲਿਆ, ਜਾ ਕੇ ਪੁੱਤ ਕਰਕੇ ਲਿਆਏ।
ਤੇ ਤੁਸੀਂ ਲੋਕੀ ਆਂਹਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਨਹੀਂ ਮਿਲਦਾ ਸਾਨੂੰ। ਹਾਂ, ਹਾਂ। ਆਹ ਬੰਦਾ ਆਂਹਦਾ ਤੈਨੂੰ ਰੋਟੀ ਨਹੀਂ ਮਿਲੀ ਉਦਣ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ? ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ ਸਰਪੰਚ ਸਾਹਿਬ।
ਹੈਂ?
ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆਹ ਕੀ ਆ ਯਾਰ? ਆਹ ਵੇ, ਇੱਧਰ ਆ। ਆਹ ਟਰਾਲੀਆਂ ਨੇ, ਟਰਾਲੀਆਂ ਆਉਣ ਡੀਆਂ ਰਾਸ਼ਨ ਦੀਆਂ, ਆਹ ਵੇਖੋ। ਆਹ ਸਾਰਾ ਕੁਝ ਲੋਕ ਮੋੜ ਮੋੜ ਕੇ ਖੜਨ ਡਏ ਤੁਹਾਡੇ ਕੋਲ। ਤੂੰ ਇੱਥੇ ਧੂ ਧੂ ਕੇ, ਉਹ ਮੈਂ ਵੇਖਣ ਡਿਆ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂ ਕੇ ਵਿਹਲੀ ਕਰਨੀ ਆ। ਹੈਂ?
ਪਿੰਡ ਪਿੰਡ ਦਾ ਇੱਥੇ ਜਿਹੜਾ ਮੁੰਡਾ ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ